どう ਹਾਂਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮਾਤਾ ਗੁਜਰੀ ਭਲਾਈ ਕੇਂਦਰ ਦੇ ਦਫ਼ਤਰ ਵਿਖੇ ਜੋ ਸਾਰਾ ਆਪਾਂ ਦੇਖ ਰਹੇ ਕੱਟ ਹੋਇਆ ਹੈ ਇਹ ਡਾਕਟਰ ਅਰੋੜਾ ਸਾਹਿਬ ਦੀ ਮਿਹਰਬਾਨੀ ਸਦਕਾ ਤੇ ਮਾਤਾ ਗੁਜਰੀ ਜੀ ਦੇ ਸਹਿਯੋਗ ਨਾਲ ਇਹ ਜੋ ਕੈਂਪ ਅੱਜ ਸ਼ੁਰੂਆਤ ਕੀਤੀ ਗਈ ਹੈ ਇਸਦਾ ਮਕਸਦ ਇਹ ਜੋ ਸਾਡਾ ਮਕਸਦ ਚੱਲਿਆ ਸੇਵਾ ਦਾ ਕੁੰਭ ਜੋ ਆਪਾਂ ਮਾਤਾ ਗੁਜਰੀ ਭਲਾਈ ਕੇਂਦਰ ਅਸੀਂ ਸ਼ੁਰੂ ਕੀਤਾ ਹੋਇਆ ਉਸੇ ਦੇ ਵਿੱਚ ਇੱਕ ਕੜੀ ਹੋਰ ਜੋੜਦੇ ਹੋਏ ਅੱਜ ਇੱਕ ਆਯੁਰਵੇਦਿਕ ਕੈਂਪ ਵੀ ਲਗਾਇਆ ਗਿਆ ਕਿਉਂਕਿ ਪਹਿਲਾਂ ਐਲੋਪੈਥੀ ਦੇ ਕੈਂਪ ਤਰ੍ਹਾਂ-ਤਰ੍ਹਾਂ ਦੇ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਆਰਗੇਨਾਈਜ਼ ਕੀਤੇ ਜਾਂਦੇ ਰਹਿੰਦੇ ਨੇ ਸੋ ਇਸੇ ਕੜੀ ਦੇ ਵਿੱਚ ਅੱਜ ਜੋ ਹੈ ਆਯੁਰਵੇਦਿਕ ਦਾ ਇੱਕ ਕੈਂਪ ਲਾਇਆ ਗਿਆ ਸੋ ਸਭ ਤੋਂ ਪਹਿਲਾਂ ਸ਼ੂਗਰ ਦੀ ਜਿਹੜੀ ਬਹੁਤ ਵੱਡੀ ਭਿਆਨਕ ਬਿਮਾਰੀ ਸਮਾਜ ਦੇ ਵਿੱਚ ਫੈਲੀ ਹੋਈ ਹੈ ਉਸ ਨੂੰ ਕੰਟਰੋਲ ਕਰਨ ਦੇ ਯਤਨ ਦੇ ਨਾਲੇ ਡਾਕਟਰ ਸਾਹਿਬ ਦੇ ਸਹਿਯੋਗ ਨਾਲ ਜੋ ਅੱਜ ਸ਼ੁਰੂ ਕੀਤਾ ਗਿਆ ਸੋ ਸਾਰੀਆਂ ਸੰਗਤਾਂ ਇੱਥੇ ਕਾਫੀ ਸਾਰੇ ਬਹੁਤ ਲੋਕ ਪਹੁੰਚੇ ਨੇ ਮੇਰੇ ਖਿਆਲਸ ਇਹਦਾ ਫਾਇਦਾ ਉਠਾਉਣਗੇ ਸੋ ਅੱਗੇ ਤੋਂ ਹੀ ਵੱਧ ਛੱਡ ਕੇ ਮਾਤਾ ਗੁਜਰੀ ਭਲਾਈ ਕੇਂਦਰ ਜੋ ਹੈ ਸੇਵਾ ਦੇ ਕੰਮਾਂ ਦੇ ਵਿੱਚ ਹੱਥ ਵਟਾ ਰਿਆ ਜੋ ਵੀ ਸਮਾਜ ਦੀਆਂ ਦੁਖ ਤਕਲੀਫਾਂ ਨੇ ਉਹਨਾਂ ਦੇ ਵਿੱਚ ਇੱਕ ਨਿਮਾਣਾ ਯਤਨ ਕੀਤਾ ਜਾਂਦਾ ਹੈ ਕਿ ਉਹਨਾਂ ਨੂੰ ਦੂਰ ਕਰਨ ਦਾ ਆਪਾਂ ਜੋ ਹੈ ਉਹ ਪ੍ਰਾਲਾ ਸ਼ੁਰੂ ਕਰੀਏ। ਸੋ ਵੇਖੋ ਵੀ ਅਸੀਂ ਸਮਾਜ ਦੇ ਵਿੱਚ ਚਿੰਨ੍ਹ ਦੀ ਛੜੇ ਕਿਉਂਕਿ ਕੋਈ ਵੀ ਸਮਾਜ ਦੇ ਵਿੱਚ ਪਰੇਸ਼ਾਨ ਨਾ ਰਹੇ ਮਨੁੱਖ ਜਾਤੀ ਦੇ ਵਿੱਚ। ਇਹੀ ਭਲਾ ਹੁੰਦਾ ਸਭ ਦਾ। ਸੋ ਜੋ ਸਾਡਾ ਉਦੇਸ਼ ਵੀ ਹੈ ਮਾਤਾ ਗੁਜਰੀ ਭਲਾਈ ਕੇਂਦਰ ਦਾ ਮਨੁੱਖਤਾ ਦੀ ਸੇਵਾ। ਸੋ ਉਸੇ ਨੂੰ ਅੱਜ ਅੱਗੇ ਵਧਾਉਂਦੇ ਹੋਏ ਕੜੀ ਨੂੰ ਅੱਜ ਆਯੁਰਵੇਦ ਦਾ ਕੈਂਪ ਲਾਇਆ ਗਿਆ। ਸੋ ਸਾਰੀਆਂ ਸੰਗਤਾਂ ਨੇ ਆ ਕੇ ਲਾਭ ਉਠਾਇਆ। ਸਾਰਿਆਂ ਦਾ ਧੰਨਵਾਦ। ਹਾਂਜੀ ਡਾਕਟਰ ਸਾਹਿਬ। ਦੋਸਤੋ ਨਮਸਕਾਰ ਮੈਂ ਡਾਕਟਰ ਸਾਹਿਲ ਹਾਂ ਜਿਹੜਾ ਐਮਡੀ ਆਯੁਰਵੇਦਾ ਅੱਜ ਅਸੀਂ ਬਲਾਡੇ ਦੇ ਵਿੱਚ ਇੱਕ ਪਤਾ ਇੱਕ ਭਲਾਈ ਸਿਸਟਮ ਚਾਲੂ ਕੀਤਾ ਹੈ ਜੇ 슈ਗਰ ਦੇ bệnhਾਂ ਲਈ ਨੂੰ ਅਸੀਂ ਨੇਚਰ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ 슈ਗਰ ਦੇ ਸੰਬੰਧੀ ਜੋ ਲੋਕਾਂ ਦੇ ਵਿੱਚ ਪਰਮਾਗਿਕ 슈ਗਰ ਨੂੰ ਠੀਕ ਨਹੀਂ ਕੀਤਾ ਜਾ ਸਕਦਾ ਉਹਦੇ ਲਈ ਸਾਡੀ ਪਹਿਲੀ ਪਹਿਲ ਹੈ ਜੀ ਅਤੇ ਇਸ ਦੇ ਵਿੱਚ ਅਸੀਂ 슈ਗਰ ਨੂੰ ਕੰਟਰੋਲ ਕਰਾਂਗੇ ਅਤੇ 슈ਗਰ ਦੇ ਲੋਕਾਂ ਨੂੰ ਨੇਚਰ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਜੋ 슈ਗਰ ਦਾ ਠੀਕ ਕਰਕੇ ਲੋਕ ਆਪਣੇ ਸਿਹਤ ਨੂੰ ਤੰਦਰੁਸਤ ਰੱਖ ਸਕਣ ਅਤੇ ਆਯੂਵੇਦ ਨੂੰ ਅਪਣਾ ਕੇ ਆਪਣੇ ਜੀਵਨ ਸੁਖਾਲਾ ਬਣਾ ਸਕਣ ਇਹ ਜੋ ਉਪਰਾਲਾ ਮਾਤਾ ਗੁਜਰੀ ਸੇਵਾ ਭਲਾਈ ਕੇਂਦਰ ਅਤੇ ਅਸ਼ਤੋ ਸ਼ਰਵੇਦਾ ਵੱਲੋਂ ਕੀਤਾ ਗਿਆ ਇਹ 15 ਦਿਨ ਲਈ ਕੀਤਾ ਗਿਆ ਅੱਜ ਤੋਂ ਲੈ ਕੇ ਠੀਕ 15 ਦਿਨ ਤੱਕ ਇਹ ਸਾਰਾ ਸਿਸਟਮ ਫ੍ਰੀ ਨੋ ਆਪਣਾ ਬਿਲਕੁਲ ਫ੍ਰੀ ਕੀਤਾ ਜਾਵੇਗਾ ਜਿਸ ਦੇ ਵਿੱਚ ਲੋਕ ਵੱਧ ਤੋਂ ਵੱਧ ਸ਼ੂਗਰ ਦੇ ਪੇਸ਼ੈਂਟ ਜਿਹੜੇ ਆਣ ਅਤੇ ਆਪਣਾ ਫਾਇਦਾ ਕਰਨ ਅਤੇ ਸ਼ੂਗਰ ਨੂੰ ਕੰਟਰੋਲ ਕਰਨ ਆਯਵੇਦ ਬਣਾਓ ਰੋਗ ਭਜਾਓ ਕਨਵਰ ਹਾਂਜੀ ਮਾਟੀ ਸਾਰੇ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਜੀ ਡਾਕਟਰ ਫਾਹਿਰ ਰੋੜਾ ਜੀ ਐਮ ਡੀ ਆਯੁਰਵੇਦਕ ਇਹਨਾਂ ਦੇ ਸਹਿਯੋਗ ਦੇ ਨਾਲ ਮਾਤਾ ਗੁਜਰੀ ਜੀ ਪਨਾਇ ਕੇਂਦਰ ਵੱਲੋਂ ਸ਼ੂਗਰ ਦੇ ਮਰੀਜ਼ਾਂ ਲਈ ਇੱਕ ਵਿਸ਼ੇਸ਼ ਪ੍ਰੋਗਰਾਮ ਕੀਤਾ ਗਿਆ ਹੈ ਜੋ ਕਿ ਜੜੀਆਂ ਗੁੱਟੀਆਂ ਅਤੇ ਹੋਰ ਜੋ ਦਵਾਈਆਂ ਨੇ ਉਹਨਾਂ ਦੇ ਨਾਲ ਇੱਕ 15 ਘੰਟੇ ਵਾਸਤੇ ਜੋ ਸਾਹਮਣੇ ਦੇਖ ਰਹੇ ਹੋ ਤਲਾਬ ਵਾਂਗੂ ਬਣਾਇਆ ਹੋਇਆ ਇਹਦੇ ਵਿੱਚ ਉਹਨਾਂ ਨੇ 15 ਮਿੰਟ ਆਪਣੇ ਪੈਰਾਂ ਦੇ ਨਾਲ ਇਹਨਾਂ ਜੜੀਆਂ ਮੋਟਨ ਲਤਰਨਾ ਹੈ ਤੇ 15-20 ਮਿੰਟਾਂ ਦੇ ਵਿੱਚ ਉਹ ਸਾਰੀ ਦਵਾਈ ਤਲੀਆਂ ਦੇ ਮਸਾਮਾ ਵਿੱਚ ਹੁੰਦੀ ਹੋਈ ਸਾਰੇ શરીਰ ਦੇ ਵਿੱਚ ਅਸਰ ਕਰੇਗੀ ਸ਼ੂਗਰ ਉਹ ਖਤਮ ਹੋਵੇਗਾ ਇਹ 15 ਦਿਨਾਂ ਦਾ ਕੋਰਸ ਹੈ ਸੋ ਡਾਕਟਰ ਸਹਿਲ ਅਰੋੜਾ ਜੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈਗਾ ਮਾਨਸਾ ਤੋਂ ਸਵੇਰੇ ਆਏ ਨੇ ਔਰ ਇਹ ਹਰ ਮੰਗਲਵਾਰ ਸਰਕਾਰੀ ਹਸਪਤਾਲ ਦੇ ਸਾਹਮਣੇ 12 ਤੋਂ ਲੈ ਕੇ 6 ਵਜੇ ਤੱਕ ਵੀ ਆਉਂਦੇ ਨੇ ਹੌਟਲ ਵੀ ਮਿਲ ਸਕਦੇ ਆਂ ਰੇ ਵੀ ਲੈ ਸਕਦੇ ਆਂ ਜੋ ਇੱਥੇ ਸ਼ੁਰੂ ਕਰਨ ਦੀ ਜਾਂ ਕੋਈ ਸਾਡੇ ਮੈਂਬਰ ਆਏ ਨੇ ਸਭ ਦਾ ਧੰਨਵਾਦ ਜੀ ਆਇਆਂ ਪੱਤਰਕਾਰਾਂ ਦਾ ਜੋ ਪਹੁੰਚਲੇ ਸਾਰੇ ਉਹਨਾਂ ਦਾ ਜੀ ਆਇਆਂ ਧੰਨਵਾਦ ਵਾਹਿਗੁਰੂ ਜੀ ਦਾ ਸਤਿ ਸ੍ਰੀ ਅਕਾਲ